ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ ਤੇ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਵੇ ਹੋਣ। ਤੇ ਅੱਜ ਅਸੀਂ Karah Prasad ਬਣਾਉਣ ਲੱਗੇ ਹਾਂ। ਵਿਸਾਖ ਦੇ ਸੰਗਰਾਂਦ ਦਾ ਦਿਹਾੜਾ ਵਾ ਤੇ ਆਓ ਆਪਾਂ ਦੱਸੀਏ ਵੀ ਆਪਾਂ ਆਟੇ ਦਾ ਪ੍ਰਸ਼- ਕੜਾਹ ਕਿੱਦਾਂ ਬਣਾਉਂਦੇ ਆ। ਇਹਦੇ ਵਾਸਤੇ ਜੀ ਅਸੀਂ ਘਿਓ ਲੈ ਲਿਆ, ਚੀਨੀ ਲੈ ਲਈ ਹੈ ਤੇ ਆਟਾ ਲੈ ਲਿਆ ਤੇ ਪਾਣੀ ਨੂੰ ਗਰਮ ਰੱਖ ਲਿਆ ਜੀ। ਹੁਣ ਅਸੀਂ ਉਹਦਾ ਗੈਸ ਔਨ ਕਰਦੇ ਹਾਂ। ਉਹਦਾ ਤਾਂ ਆਟੇ ਦਾ ਪ੍ਰਸ਼ਾਦ ਤਕਰੀਬਨ ਸਾਰਿਆਂ ਨੂੰ ਆਉਂਦਾ ਹੀ ਆ, ਬੀਬੀਆਂ ਭੈਣਾਂ ਨੂੰ, ਪਰ ਨਵੀਆਂ ਕੁੜੀਆਂ ਜਿਹੜੀਆਂ ਨਵੀਂ ਜਨਰੇਸ਼ਨ ਆ, ਜਿਹਨਾਂ ਨੂੰ ਨਹੀਂ ਵੀ ਆਉਂਦਾ, ਤੇ ਆ ਦੇਖਿਓ ਵੀ ਆਪਾਂ ਆਪਾਂ ਇੱਕ ਕੱਪ ਦੇਸੀ ਘਿਓ ਲੈ ਲਿਆ। ਆਮ ਘਰਾਂ ਦੇ ਵਿੱਚ ਸੰਗਰਾਂਦ ਦੇ ਦਿਨ ਪ੍ਰਸ਼ਾਦ ਬਣਦਾ ਵਾ ਇਹ ਦੇਸੀ ਘਿਓ ਦਾ।
ਇਹ ਦੇਸੀ ਘਿਓ ਕਿਉਂ ਪਾਉਂਦੇ ਜੀ ਇਹਦੇ ਚ?
ਹਮ
ਕੋਕੋਨਟ ਆਇਲ ਕਿਉਂ ਨਹੀਂ ਪਾਉਂਦੇ?
ਵੀ ਜਦੋਂ ਸੰਗਰਾਂਦ ਦੇ ਵਿੱਚ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਸ਼ੁਰੂ ਤੋਂ ਦੇਸੀ ਘਿਓ ਦੀ ਦੇਗ ਬਣਦੀ ਹੈ ਤੇ ਇਸ ਕਰਕੇ ਇਹਨੂੰ ਦੇਸੀ ਘਿਓ ਵਿੱਚ ਹੀ ਬਣਾਇਆ ਜਾਂਦਾ। ਪਹਿਲੇ ਸਮਿਆਂ ਦੇ ਵਿੱਚ ਨਾ ਤਾਂ ਕੋਕੋਨਟ ਆਇਲ ਹੁੰਦਾ ਸੀ, ਨਾ ਕੋਈ ਰਿਫਾਈਨਡ ਹੁੰਦਾ ਸੀ ਤੇ ਘਰਾਂ ਦੇ ਵਿੱਚ ਆਮ ਦੇਸੀ ਘਿਓ ਹੀ ਹੁੰਦਾ ਸੀ।
ਤੇ ਇਹਦਾ ਬਦਲਾਅ ਹੈ ਜੀ, ਕੋਕੋਨਟ ਆਇਲ ਨਾਲ ਵੀ ਬ- ਬਣਾਇਆ ਜਾ ਸਕਦਾ ਹੈ?
ਬਣਾਇਆ ਤਾਂ ਜਾ ਸਕਦਾ, ਪਰ ਦੇਗ ਹਮੇਸ਼ਾ ਗੁਰੂ ਘਰਾਂ ਵਿੱਚ ਦੇਸੀ ਘਿਓ ਦੀ ਹੀ ਬਣਦੀ। ਘਿਓ ਮੈਲਟ ਹੋ ਗਿਆ ਆਪਣਾ।
ਕਿੰਨਾ ਇਹਦਾ ਮਤਲਬ ਦੋ ਮਿੰਟ ਇਹਨੂੰ ਰੱਖੋ, ਦੋ ਮਿੰਟਾਂ ਦੇ ਨਾਲ ਇਹ ਮੈਲਟ ਹੋ ਜਾਂਦਾ।
ਹਾਂਜੀ ਹਾਂਜੀ, ਦੋ ਕੁ ਮਿੰਟ, ਦੋ ਮਿੰਟ ਦਾ, ਦੋ ਨਹੀਂ ਇੱਕ ਮਿੰਟ ਦੇ ਨਾਲ ਹੀ ਮੈਲਟ ਹੋ ਜਾਂਦਾ। ਬਾਕੀ ਘਿਓ ਦੀ ਕੁਆਂਟੀਟੀ ਦਾ ਹੁੰਦਾ ਫਰਕ ਹੁੰਦਾ ਵੀ ਜ਼ਿਆਦਾ ਜਾਂ ਕਿਵੇਂ, ਆਪਾਂ ਤਾਂ ਥੋੜ੍ਹੀ ਬਣਾ ਰਹੇ ਜਿੰਨੇ ਕੁ ਆਪਣੇ ਪਰਿਵਾਰ ਦੇ ਮੈਂਬਰ ਆ।
ਤੁਸੀਂ ਕਿੰਨਾ ਇਹ ਇੱਕ ਕੱਪ ਆ ਜੀ ਕਿ ਅੱਧਾ ਕੱਪ ਆ ਜੀ?
ਹਾਂ, ਨਹੀਂ ਅੱਧਾ ਕੱਪ ਆ ਇਹ।
ਅੱਛਾ, ਅੱਧਾ ਕੱਪ ਘਿਓ।
ਹਾਂ, ਅੱਧਾ ਕੱਪ ਘਿਓ ਆ।
ਅੱਧੇ ਕੱਪ ਘਿਓ ਦੇ ਵਿੱਚ ਕਿੰਨੀ ਚੀਨੀ ਪਾਉਣੀ ਹੈ ਜੀ?
ਹਾਂਜੀ, ਅੱਧਾ ਕੱਪ ਹੀ ਚੀਨੀ ਪਾਉਣੀ ਆ ਤੇ ਅੱਧਾ ਕੱਪ ਹੀ ਆਟਾ ਪਾਉਣਾ ਵਾ।
ਅੱਧਾ ਕੱਪ ਚੀਨੀ। ਜੇ ਤਿੰਨੇ ਇੱਕੋ ਮਾਤਰਾ ਦੀਆਂ।
ਇੱਕੋ ਮਾਤਰਾ ਵਿੱਚ ਪਾਉਂਦੇ ਆ। ਅੱਗੇ ਇਹਨੂੰ ਤਿੰਨ ਮੇਲ ਦਾ ਕੜਾਹ ਵੀ ਕਹਿੰਦੇ ਸੀਗੇ ਤੇ ਹੁਣ ਕੋਈ ਪ੍ਰਸ਼ਾਦ ਕਹਿ ਦਿੰਦਾ, ਕੋਈ ਹਲਵਾ ਕਹਿ ਦਿੰਦਾ, ਤਾਂ ਤੁਸੀਂ ਜੋ ਮਤਲਬ ਕਿ ਤੁਹਾਨੂੰ ਠੀਕ ਲੱਗਦਾ ਤੁਸੀਂ ਉਹੀ ਸਮਝ ਲਿਓ। ਲਓ ਜੀ, ਹੁਣ ਆਪਣਾ ਘਿਓ ਮੈਲਟ ਹੋ ਗਿਆ ਤੇ ਹੁਣ ਆਪਾਂ ਇਹਦੇ 'ਚ ਆਟਾ ਪਾਉਣ ਲੱਗੇ। ਆਟੇ ਨੂੰ ਤੁਸੀਂ ਸਲੋ ਗੈਸ ਦੇ ਉੱਤੇ ਹੀ ਭੁੰਨਣਾ ਵਾ, ਤੇਜ਼ ਨਹੀਂ ਕਰਨਾ ਗਾ। ਤੇ ਜੇ ਆਪਾਂ ਸਲੋ ਤੇ ਭੁੰਨਦੇ ਆ ਤੇ ਉਨੇ ਹੀ ਜਿਹੜੇ ਆਪਣਾ ਪ੍ਰਸ਼ਾਦ ਵਧੀਆ ਬਣਦਾ।
ਇਹਨੂੰ ਕਿੰਨਾ ਕੁ ਟਾਈਮ ਭੁੰਨਣਾ ਪੈਂਦਾ ਜੀ?
ਇਹਨੂੰ ਪੰਜ ਕੁ ਮਿੰਟ ਲੱਗ ਜਾਂਦੇ ਆ ਇੰਨੇ ਕੁ ਨੂੰ। ਅੱਜ ਆਪਾਂ ਸਲੋ ਗੈਸ ਤੇ ਭੁੰਨਦੇ ਆ ਤੇ ਕੜਛੀ ਮਾਰਦੇ ਰਹਿਣਾ ਤਾਂ ਕਿ ਇਹਦੇ ਵਿੱਚ ਨਾ ਕੋਈ ਗੱਠਾਂ ਵਗੈਰਾ ਨਾ ਪੈ ਜਾਣ ਆਟੇ ਦੇ ਵਿੱਚ।
ਅੱਛਾ, ਜੇ ਕੜਛੀ ਨਾ ਮਾਰੀ ਤੇ ਥੱਲੇ ਲੱਗ ਸਕਦਾ ਤੇ ਗੱਠਾਂ ਪੈ।
ਥੱਲੇ ਵੀ ਲੱਗ ਸਕਦਾ ਤੇ ਗੱਠਾਂ ਵੀ, ਜਾਂ ਕਈ ਵਾਰੀ ਹੁੰਦਾ ਵੀ ਆਟਾ ਕੁਛ ਸੜ ਵੀ ਸਕਦਾ ਤੁਹਾਡਾ ਥੱਲਿਓ।
ਜਦੋਂ ਤੁਸੀਂ ਸਲੋ ਗੈਸ ਤੇ ਕਹਿੰਦੇ ਹੋ ਜੀ, ਜੇ ਇਹ ਆਪਣੇ ਆਮ ਤੌਰ ਤੇ ਚੁੱਲ੍ਹਿਆਂ ਦੇ ਦੋ ਤੋਂ ਦਸ ਤੱਕ ਨੰਬਰ ਹੁੰਦੇ ਆ, ਮਤਲਬ ਚਾਰ ਕੁ ਤੇ ਰੱਖ ਕੇ ਕੀਤਾ ਜਾਵੇ।
ਚਾਰ ਤੇ ਰੱਖ ਕੇ ਕੀਤਾ ਜਾ ਸਕਦਾ ਤੇ ਇਹਨਾਂ ਨੂੰ ਤੁਸੀਂ ਉਸ ਹਿਸਾਬ ਨਾਲ ਸਲੋ ਕਰ ਰੱਖ ਲਿਓ, ਜਾਂ ਤੁਸੀਂ ਥੋੜ੍ਹਾ ਚਿਰ, ਕਿਉਂਕਿ ਗਰਮ ਵੀ ਰਹਿੰਦੇ ਆ ਤੇ ਥੋੜ੍ਹਾ ਚਿਰ ਬੰਦ ਵੀ ਕਰ ਸਕਦੇ ਹੋ ਤੁਸੀਂ।
ਜੀ ਜਨਾਬ।
ਤੇ ਹਮੇਸ਼ਾ ਇਹਦੇ ਵਾਸਤੇ ਨਾ ਗਰਮ ਪਾਣੀ ਜੀ ਪਾਉਣਾ, ਬਾਅਦ ਵਿੱਚ ਜਦੋਂ ਆਪਣਾ ਆਟਾ ਭੁੱਜ ਜਾਂਦਾ ਤੇ ਕਦੇ ਵੀ ਠੰਡਾ ਪਾਣੀ ਨਾ ਪਾਓ, ਤਾਂ ਕਿ ਇੱਕਦਮ ਗਰਮ ਦੇ ਵਿੱਚ ਆਪਾਂ ਠੰਡਾ ਪਾ ਦਿੰਦੇ ਹਾਂ ਤੇ ਕਈ ਵਾਰੀ ਫਿਰ ਉਹਦਾ ਨਾ ਜਿੱਦਾਂ ਕੱਲਾ ਕੱਲਾ ਬਣਨਾ ਹੁੰਦਾ, ਜਾਂ ਜੇ ਹੋ ਸਕੇ ਤਾਂ ਤੁਸੀਂ ਆਟਾ ਮੋਟਾ ਹੀ ਲਿਓ ਇਹਦੇ ਵਾਸਤੇ।
ਜਦੋਂ ਆਟੇ ਦਾ ਪ੍ਰਸ਼ਾਦ ਬਣਾਉਣਾ ਹੋਵੇ ਨਾ। ਲਓ ਜੀ, ਆਪਣਾ ਆਟਾ ਭੁੱਜ ਗਿਆ ਹੁਣ, ਆ ਤੁਸੀਂ ਦੇਖ ਸਕਦੇ ਆ, ਤੇ ਐਦਾਂ ਬਰਾਊਨ ਹੋ ਜਾਂਦਾ। ਇੰਨਾ ਕੀ ਬਰਾਊਨ ਰੱਖਣਾ, ਜ਼ਿਆਦਾ ਰੱਖਣਾ। ਇਹਦੇ ਵਿੱਚ ਹੁਣ ਚੀਨੀ ਪਾ ਦੇਣੀ ਆ। ਆਪਾਂ ਜਿਹੜੇ ਕੱਪ ਦੇ ਨਾਲ ਘਿਓ ਲਿਆ, ਆਟਾ ਲਿਆ, ਚੀਨੀ ਲਈ ਆ, ਉਸੇ ਕੱਪ ਦੇ ਨਾਲ ਮਿਣ ਕੇ ਆਪਾਂ ਦੋ ਕੱਪ, ਇੱਕ ਕੱਪ ਪਹਿਲਾਂ ਪਾ ਦੇਣਾ ਆਪਾਂ।
ਤੇ ਤੁਸੀਂ ਗੈਸ ਨੂੰ ਬੰਦ ਕਰਤਾ ਜੀ, ਹੈਂ?
ਹਾਂਜੀ, ਇਹ ਜ਼ਿਆਦਾ ਗਰਮ ਹੋ ਗਿਆ ਸੀ।
ਅੱਛਾ, ਜਦੋਂ ਹੁਣ ਪਾਣੀ ਪਾਉਂਦੇ ਹੋ ਤੁਸੀਂ ਕਹਿੰਦੇ ਵੀ ਗੈਸ ਬੰਦ ਕਰ ਦਿਓ,
ਹਾਂ ਹਾਂਜੀ ਹਾਂ ਨਹੀਂ, ਗੈਸ ਫਿਰ ਚਾਲੂ ਕਰ ਦੇਣਾ ਬਾਅਦ ਵਿੱਚ।
ਫਿਰ ਪਾਣੀ ਪਾ ਕੇ ਫਿਰ ਦੁਬਾਰਾ ਚਾਲੂ ਕਰਾ।
ਹਾਂ, ਫਿਰ ਚਾਲੂ ਕਰੋ ਜਦੋਂ ਤੁਹਾਡਾ ਆਟਾ ਭੁੱਜ ਗਿਆ। ਕਈ ਵਾਰ ਆਪਾਂ ਮੇਜਰਮੈਂਟ ਕਰਦੇ ਹਾਂ ਉਸ ਟਾਈਮ ਸਮੇਂ ਆਪਣਾ ਆਟਾ ਥੱਲੇ ਲੱਗ ਸਕਦਾ, ਤੇ ਇਸ ਕਰਕੇ ਤੁਸੀਂ ਗੈਸ ਨੂੰ ਬੰਦ ਕਰ ਦਿਓ ਤੇ ਦੁਬਾਰਾ ਫਿਰ ਇਹਦੇ ਵਿੱਚ ਗੈਸ ਨੂੰ ਚਾਲੂ ਕਰਿਓ, ਤਾਂ ਕਿ ਬਿਲਕੁਲ ਸਲੋ ਪ੍ਰੋਸੈਸ ਨਾਲ ਬਣਾਉਣਾ, ਤਿਆਰ ਕਰਨਾ ਆਪਾਂ ਇਹਨੂੰ।
ਫਿਰ ਹੁਣ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ, ਦੂਜਾ ਕੱਪ ਥੋੜ੍ਹਾ ਥੋੜ੍ਹਾ ਕਰਕੇ, ਜਿਵੇਂ ਜਿਵੇਂ ਤੁਹਾਨੂੰ ਲੋੜ।
ਹਾਂ, ਥੋੜ੍ਹਾ ਥੋੜ੍ਹਾ ਪਾਣੀ ਪਾ, ਦੂਜਾ, ਹਾਂ, ਜਿੰਨੀ ਤੁਹਾਨੂੰ ਜ਼ਰੂਰਤ ਆ ਓਨਾ ਕੁ ਪਾਉਣਾ। ਵੈਸੇ ਦੋ ਕੱਪ ਪੈ ਜਾਂਦੇ ਆ, ਕਿਉਂਕਿ ਜੇ ਆਪਾਂ ਆਟੇ ਦਾ ਬਣਾਉਣੇ ਆ ਤਾਂ ਡਬਲ ਪਾਣੀ ਪੈਂਦਾ।
ਨਹੀਂ, ਇਹ ਇੱਕ ਕੱਪ ਹੋਇਆ ਕਿਉਂਕਿ ਅੱਧਾ ਕੱਪ ਸੀ।
ਨਹੀਂ ਨਹੀਂ, ਇੱਕ ਕੱਪ ਹੋਇਆ, ਮਤਲਬ ਕਿ ਵੀ ਜਿਹਦੇ ਨਾਲ ਆਪਾਂ ਮੇਜਰਮੈਂਟ ਕੀਤੀ ਉਹ ਤਾਂ ਫਿਰ ਡਬਲ ਹੋ ਗਿਆ ਨਾ, ਕਿਉਂਕਿ ਜਿਹੜੇ ਬਿਜਲੀ ਵਾਲੇ ਚੁੱਲ੍ਹੇ ਆ ਇਹ ਥੋੜ੍ਹੇ ਜਿਹੇ ਗਰਮ ਰਹਿੰਦੇ ਆ ਕਾਫੀ ਚਿਰ। ਇਹਨਾਂ ਨੂੰ ਤਾਂ ਚਾਹੇ ਤੁਸੀਂ ਬੰਦ ਕਰਕੇ ਵੀ, ਜਦੋਂ ਤੁਸੀਂ ਆਟਾ ਭੁੱਜ ਗਿਆ ਤੁਹਾਡਾ, ਇਹ ਬੰਦ ਕਰਕੇ ਬਣਾ ਸਕਦੇ ਆ। ਜੇ ਤੁਹਾਨੂੰ ਲੱਗੇ ਕਿ ਪਾਣੀ ਹਜੇ ਨਹੀਂ ਵਿੱਚ ਸੈੱਟ ਹੋਇਆ ਆਟੇ ਦੇ, ਤਾਂ ਫਿਰ ਤੁਸੀਂ ਦੁਬਾਰਾ ਚਲਾ ਲਓ, ਤੇ ਨਹੀਂ ਤਾਂ ਸਿੱਧਾ ਬੰਦ ਕਰਕੇ। ਆਹ ਦੇਖੋ ਜੀ, ਸਾਡਾ ਆਟੇ ਦਾ ਪ੍ਰਸ਼ਾਦ ਦੇਖੋ, ਜਿਵੇਂ ਕੜਾਹੀ ਦੇ ਨਾਲ ਇੱਦਾਂ ਘੁੰਮਣ ਲੱਗ ਜੇ, ਬਿਲਕੁਲ ਘਿਓ ਛੱਡ ਦੇਵੇ, ਤੇ ਆਟੇ ਦਾ ਪ੍ਰਸ਼ਾਦ ਆਪਣਾ ਤਿਆਰ ਹੋ ਗਿਆ ਕੜਾਹ। ਇਹ ਜੇ ਆਪਾਂ ਸੰਗਰਾਂਦ ਵਾਲੇ ਦਿਨ ਬਣਾਉਣੇ ਆ, ਘਰਾਂ ਦੇ ਵਿੱਚ ਕਈ ਘਰ ਪਰਿਵਾਰ ਬਣਾਉਂਦੇ ਆ, ਤਾਂ ਇਹਦੇ ਵਿੱਚ ਆਪਾਂ ਕੁਛ ਨਹੀਂ ਪਾ ਸਕਦੇ ਗੇ, ਕਿਉਂਕਿ ਜਿਹੜੀ ਦੇਗ ਬਣਦੀ ਉਹਦੇ ਵਿੱਚ ਸਿਰਫ ਬਸ ਇਹ ਚੀਨੀ, ਆਟਾ ਤੇ ਘਿਓ ਤੇ ਪਾਣੀ, ਇਹਨਾਂ ਦੇ ਸੁਮੇਲ ਦੇ ਨਾਲ ਹੀ ਤਿਆਰ ਕੀਤੀ। ਜੀ ਹੁਣ ਅਸੀਂ ਆਪਦੇ ਪਰਿਵਾਰ ਦੇ ਵਿੱਚ ਅੱਜ ਵਿਸਾਖੀ ਦਾ ਕਰਕੇ ਦੇਗ ਬਣਾਈ ਆ, ਤੇ ਅਸੀਂ ਆਪਣੇ ਪਰਿਵਾਰ ਦੇ ਵਿੱਚ ਇਹ ਸਰਵ ਕਰਾਂਗੇ, ਵੰਡਾਂਗੇ ਇਹਨੂੰ। ਇਹ ਬਿਲਕੁਲ ਨਾ ਚਮਚੇ ਨਾਲ ਚਪਕਦੀ ਆ ਤੇ ਨਾ ਕੜਾਹੀ ਦੇ ਨਾਲ ਚਪਕਦੀ ਆ। ਕੀ ਆ ਜੀ, ਕਿੰਨੀ ਸੋਹਣੀ ਬਣ ਕੇ ਦੇਗ ਤਿਆਰ ਹੋਈ ਆ। ਤੁਸੀਂ ਵੀ ਇਹ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟ ਵਿੱਚ ਲਿਖਿਓ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਫਿਰ ਦੁਬਾਰਾ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ।